ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਨਾਲ ਹੀ ਪਿਆਰਾ ਜਿਹਾ ਕਮੈਂਟ ਵੀ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਆ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ। ਆਪਣਾ ਫਰਸਟ ਸੂਟ ਹੋਏਗਾ ਬਨਾਰਸੀ ਦਾ ਸੂਟ ਹੋਏਗਾ, ਰੈੱਡ ਕਲਰ ਬਹੁਤ ਹੀ ਸੋਹਣਾ ਕਲਰ ਹੈ ਜੀ, ਬ੍ਰਾਈਡਲ ਵਾਲਾ ਹੈ। ਬਹੁਤ ਸੋਹਣੇ ਜਿਹੜੇ latest ਜੇ ਬ੍ਰਾਈਡਲ ਭੈਣਾਂ ਦੇ ਲਈ ਹੈ, ਜਿਨ੍ਹਾਂ ਦੀ ਹੁਣ ਨਿਊਲੀ ਮੈਰਿਡ ਹੋਈ ਆ ਜਾਂ ਫਿਰ ਨਿਊਲੀ ਮੈਰਿਜ ਆ ਰਹੀ ਆ ਜਾਂ ਫਿਰ ਮੈਰਿਜ ਹੋਈ ਆ ਹੁਣੀ, ਤਾਂ ਉਹਨਾਂ ਲਈ ਬਹੁਤ ਹੀ ਸੋਹਣੇ ਸੋਹਣੇ ਕਲਰ ਆ ਜਿਹੜੇ ਕਿ ਬਹੁਤ ਸੋਹਣੇ ਜਿਹੜੇ ਉਹਨਾਂ ਦੇ ਫੱਬਣਗੇ ਕਲਰ, ਜਦੋਂ ਵੇਅਰ ਕਰਨਗੇ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਬਨਾਰਸੀ ਦਾ ਸੂਟ ਹੋਏਗਾ, ਨਾਲ ਪਿਓਰ ਚਿਨੌਨ ਦਾ ਦੁਪੱਟਾ ਰੱਖਿਆ ਆਪਾਂ। ਦੁਪੱਟੇ ਤੇ ਸਾਰੇ ਹੀ ਜਿਹੜਾ ਡੋਟਸ ਦਾ ਕੰਮ ਕੀਤਾ ਹੋਗਾ ਤੇ ਫੋਰ ਸਾਈਡ ਲੈਸ਼ ਲਗਾ ਕੇ ਇਹਨੂੰ ਫਿਨਿਸ਼ਿੰਗ ਪ੍ਰੋਪਰ ਦਿੱਤੀ ਆ। ਨੈਕਸਟ ਆਪਣਾ ਹੋਏਗਾ ਸ਼ਿਮਰ ਦੇ ਵਿੱਚ ਸੂਟ ਹੋਏਗਾ, ਸੋਲੋ ਪੀਸ ਅਵੇਲੇਬਲ ਆ। ਅਗਰ ਤੁਸੀਂ ਬਾਏ ਕਰਨਾ, ਜਲਦੀ ਤੋਂ ਜਲਦੀ ਮੈਸੇਜ ਕਰਕੇ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਨਾਲ ਦੁਪੱਟਾ ਵੀ ਸ਼ਿਮਰ ਦਾ ਦੇਖ ਸਕਦੇ ਹੋ, ਸੈਲੀਬ੍ਰਿਟੀ ਸੂਟ ਹੈ। ਲੁੱਕ ਸੂਟ ਦੀ ਇੱਦਾਂ ਨਿਕਲ ਕੇ ਆਏਗੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਨੈਕਸਟ ਆਪਣੇ ਕੋਲ ਜੋਰਜੱਟ ਦੇ ਵਿੱਚ ਸੂਟ ਹੋਏਗਾ, ਪਲੇਨ ਹੋਏਗਾ, ਮਸਟਰਡ ਕਲਰ ਦੇ ਵਿੱਚ ਹੋਏਗਾ, ਨਾਲ ਦੁਪੱਟਾ ਇੱਦਾਂ ਹੋਏਗਾ। ਠੀਕ ਹੈ, ਦੁਪੱਟਾ ਵੀ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ ਹੈ, ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਜਿਹੜਾ ਸੈਲੀਬ੍ਰਿਟੀ ਸੂਟ ਇਹ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਇਹਦੀ ਕੋਈ ਫਰੋਕ ਵਗੈਰਾ ਸਟਿਚ ਕਰਨੀ, ਉਹ ਵੀ ਕਰਾ ਸਕਦੇ ਹੋ। ਨੈਕਸਟ ਆ ਕਰੇਪ ਦੇ ਵਿੱਚ ਫੈਬਰਿਕ ਰਹੇਗਾ, ਸ਼ਰਟ ਬਾਟਮ ਸੇਮ ਬਣਿਆ ਹੋਏਗਾ, ਸਾਰੇ ਤੇ ਆਰੀ ਵਰਕ, ਮਸ਼ੀਨ ਵਰਕ ਦਾ ਕੰਮ ਕੀਤਾ ਹੋਏਗਾ। ਦੇਖ ਸਕਦੇ ਹੋ ਇਹਦੇ ਵਿੱਚ ਆਪਣੇ ਕੋਲ ਅੱਠ ਕਲਰ ਅਵੇਲੇਬਲ ਆ, ਨਾਲ ਦੁਪੱਟਾ ਬਹੁਤ ਵਧੀਆ ਹੋਏਗਾ। ਸਾਰੇ ਸੂਟ ਤੇ ਜਿਹੜਾ ਵਰਕ ਕੀਤਾ ਹੋਇਆ, ਅਗਰ ਤੁਸੀਂ ਇਹਦਾ ਕੋਈ ਸੂਟ ਸੀਨਾ, ਸਲਵਾਰ ਸੀਨੀ ਆ, ਗਰਾਰਾ ਸ਼ਰਾਰਾ ਜੋ ਵੀ ਸੀਨਾ ਸੀ ਸਕਦੇ ਹੋ ਜੀ। ਨੈਕਸਟ ਔਰਗੈਂਜਾ ਦੇ ਵਿੱਚ ਸੂਟ ਹੋਣਗੇ। ਇਹਦੇ ਵਿੱਚ ਆਲਮੋਸਟ ਆਪਣੇ ਕੋਲ ਪੰਦਰਾਂ ਕਲਰ ਅਵੇਲੇਬਲ ਆ, ਚੈੱਕ ਕਰ ਸਕਦੇ ਹੋ। ਔਰਗੈਂਜ਼ਾ ਦਾ ਫੈਬਰਿਕ ਹੋਏਗਾ, ਨਾਲ ਚਿਨੌਨ ਦਾ ਦੁਪੱਟਾ ਹੋਏਗਾ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਸੋਹਣੇ ਡੀਸੈਂਟ ਜਿਹੇ ਕਲਰ ਆ। ਆਪਣੇ ਅਕੋਰਡਿੰਗ ਕਲਰ ਚੂਜ਼ ਕਰ ਸਕਦੇ ਹੋ, ਰੰਗ ਡਿਜ਼ਾਈਨ ਜਿਹੜਾ ਤੁਹਾਨੂੰ ਪਸੰਦ ਆਉਂਦਾ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਾ ਸਕਦੇ ਹੋ। ਨੈਕਸਟ ਪਿਓਰ ਸ਼ਿਮਰ ਦੇ ਵਿੱਚ ਲੈ ਕੇ ਆਏ ਆ, ਹੈਂਡ ਵਰਕ ਦਾ ਕੰਮ ਕੀਤਾ, ਨੈਕ ਤੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹੜਾ ਕੰਮ ਕੀਤਾ ਤੇ ਨੀਚੇ ਤੋਂ ਕਲੀਆਂ ਜਾਣਗੀਆਂ ਤਿੰਨ। ਠੀਕ ਹੈ, ਨਾਲ ਦੁਪੱਟਾ ਜਿਹੜਾ ਆਪਾਂ ਉਹ ਵੀ ਪਿਓਰ ਸ਼ਿਮਰ ਦਾ ਲਾਈਨਿੰਗ ਵਾਲਾ ਦੁਪੱਟਾ ਰੱਖਿਆ, ਲਾਈਨਸ ਵਾਲਾ, ਬਹੁਤ ਸੋਹਣਾ, ਚੈੱਕ ਕਰ ਸਕਦੇ ਹੋ। ਦੁਪੱਟੇ ਤੇ ਫੋਰ ਸਾਈਡ ਲੈਸ਼ ਲਗਾਈ ਆ ਆਪਾਂ, ਨਾਲ ਜਿਹੜੀ ਸੇਮ ਮਿਲਦੀ ਉਹੀ ਲੈਸ਼ ਲਗਾਈ ਹੈ ਜਿੱਦਾਂ ਆਪਣੇ ਵਰਕ ਵਾ। ਠੀਕ ਹੈ ਜੀ, ਵਰਕ ਦੇ ਅਕੋਰਡਿੰਗ ਲੈਸ਼ ਲਗਾਈ ਹੈ, ਨਾਲ ਪਿਓਰ ਸ਼ਿਮਰ ਦਾ ਫੈਬਰਿਕ ਰਹੇਗਾ। ਫੈਬਰਿਕ ਬਹੁਤ ਵਧੀਆ ਰਹੇਗਾ, ਗਰੰਟੀ ਰਹੇਗੀ। ਫੈਬਰਿਕ ਬਹੁਤ ਹੀ ਕੁਆਲਿਟੀ ਜਿਹੜੀ ਸਾਰੇ ਆਪਣੇ ਫੈਬਰਿਕ ਦੀ ਬਹੁਤ ਵਧੀਆ ਹੁੰਦੀ ਹੈ ਜੀ। ਬਾਕੀ ਅਗਰ ਤੁਸੀਂ ਇਹ ਸਟਿਚ ਕਰਾ ਕੇ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਤਾਂ ਤੁਸੀਂ ਅਨਸਟਿਚ ਵੀ ਇੱਦਾਂ ਵੀ ਬਾਏ ਕਰ ਸਕਦੇ ਹੋ।
ਨੈਕਸਟ, ਅਗਰ ਤੁਸੀਂ ਕੋ ਤੁਹਾਨੂੰ ਕੋਈ ਹੋਰ ਡਿਜ਼ਾਈਨ ਪਸੰਦ ਆ, ਕਿਸੇ ਹੋਰ ਫੈਬਰਿਕ 'ਤੇ ਤੁਸੀਂ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤਾਂ ਆਪਾਂ ਨੂੰ ਮੈਸੇਜ ਕਰ ਸਕਦੇ, ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਹੋਏਗਾ, ਉਹਦੇ 'ਤੇ ਮੈਸੇਜ ਕਰਕੇ ਕੋਈ ਵੀ ਡਿਜ਼ਾਈਨ ਕਿਸੇ ਵੀ ਫੈਬਰਿਕ 'ਤੇ ਬਣਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਤੁਸੀਂ ਕੋਈ ਵੀ ਡਿਜ਼ਾਈਨ ਚਾਹੁੰਦੇ ਆ, ਕੋਈ ਵੀ ਤੁਹਾਡੇ ਕੋਲ ਅਗਰ ਸਾਡਾ ਪਸੰਦ ਆ ਜਾਂ ਤੁਹਾਨੂੰ ਕੋਈ ਆਪਣਾ ਪਸੰਦ ਦਾ ਡਿਜ਼ਾਈਨ ਸੈਂਡ ਕਰਕੇ ਕੋਈ ਵੀ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਆਹ ਪਿਓਰ ਸ਼ਿਮਰ ਦੇ ਵਿੱਚ ਚੈੱਕ ਕਰੋ, ਇਹਦੇ ਵਿੱਚ ਵੀ ਆਪਣੇ ਕੋਲ ਦਸ ਟੂ ਪੰਦਰਾਂ ਕਲਰ ਹੈਗੇ ਆ। ਹੈਂਡ ਵਰਕ ਦਾ ਕੰਮ ਕੀਤਾ ਹੋਏਗਾ ਸੂਟ ਤੇ। ਪਾਰਟੀ ਵੀਅਰ ਸੂਟ, ਬਹੁਤ ਸੋਹਣੀ ਕਲੈਕਸ਼ਨ ਆ। ਤੁਹਾਨੂੰ ਇਹਨਾਂ ਵਿੱਚ ਜਿਹੜਾ ਵੀ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਜਿਹੜਾ ਤੁਸੀਂ ਆਪਣਾ ਆਰਡਰ ਆ ਬੁੱਕ ਕਰਾ ਸਕਦੇ ਹੋ ਜੀ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਆਪਣਾ ਸੂਟ ਆ ਮੰਗਵਾ ਸਕਦੇ ਹੋ। ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹੜਾ। ਪ੍ਰਾਈਸ ਬਹੁਤ ਜੈਨੂਅਨ ਹੋਣਗੇ, ਬਹੁਤ ਰੀਜ਼ਨੇਬਲ ਪ੍ਰਾਈਸ ਹੋਣਗੇ। ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਇਹ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।